ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਜਿਹੜੇ ਪਿਛਲੇ ਬਲੌਗ ਵਿੱਚ ਮੈਂ ਤੁਹਾਨੂੰ ਦਿਖਾਏ ਸੀ ਛੋਲੇ ਬੀਜਦੇ ਹੋਏ, ਉਹ ਛੋਲੇ ਆਪਣੇ ਜੰਮੇ ਆਏ ਨੇ। ਇਹਨਾਂ ਛੋਲਿਆਂ ਦਾ ਜੰਮ ਬਹੁਤ ਵਧੀਆ। ਸੋ ਆਹ ਦੇਖੋ ਜੀ, ਇਹ ਨੇ ਛੋਲਿਆਂ ਦੇ ਬੂਟੇ ਉਹ ਇਸ ਤਰ੍ਹਾਂ ਜੰਮ ਜਾਣੀ ਵਧੀਆ ਇਹਨਾਂ ਦਾ। ਪਹਿਲੀ ਵਾਰ ਇਹ ਬੀਜੇ ਨੇ ਐਤਕੀ। ਸੋ ਜਦੋਂ ਬੀਜੇ ਸੀ ਥੱਲੇ ਇੱਕ ਦਵਾਈ ਲਾਤੀ ਦੀ ਆਪਣੇ, ਜੇ ਛੋਲਿਆਂ ਦਾ ਬੀਜ ਦੀ ਉਹਨੂੰ ਦਵਾਈ ਲਾ ਕੇ ਬੀਜੇ ਦੀ, ਤਾਂ ਕਿ ਵੀ ਜਿਹੜੀ ਜੜ੍ਹਾਂ ਜੜ੍ਹਾਂ ਇਹਨਾਂ ਦੀ ਗਲਣ ਲੱਗ ਜਾਂਦੀਆਂ ਨੇ। ਸੋ ਉਹ ਬਿਮਾਰੀ ਇਹਨੂੰ ਬਹੁਤ ਹੁੰਦੀ ਹੈ, ਛੋਲਿਆਂ ਨੂੰ ਪੈਂਦੀ ਹੈ। ਸੋ ਇਸ ਕਰਕੇ ਆਪਾਂ ਇਹ ਦਵਾਈ ਲਾਤੀ ਸੀ। ਸੋ ਜੇ ਹੋਰ ਕਿਸੇ ਨੂੰ ਜਾਣਕਾਰੀ ਹੋਵੇ ਇਹਨਾਂ ਛੋਲਿਆਂ ਬਾਰੇ, ਹੋਰ ਕਿਸੇ ਵੀਰ ਭੈਣ ਨੂੰ ਵੀ ਹੋਰ ਕਿਹੜੀ ਸਪਰੇਅ ਹੋਊ ਇਹਨਾਂ ਤੇ, ਤਾਂ ਜ਼ਰੂਰ ਦੱਸਣਾ ਜੀ, ਕਿਉਂਕਿ ਮੈਂ ਪਹਿਲੀ ਵਾਰ ਇਹ ਬੀਜੇ ਨੇ। ਪਹਿਲੇ ਸਮੇਂ 'ਚ ਸਾਡੇ ਬਜ਼ੁਰਗ ਤਾਂ ਬੀਜਦੇ ਰਹੇ ਨੇ, ਜਦੋਂ ਆਹ ਜੀਰੀਆਂ ਵਗੈਰਾ ਨਹੀਂ ਸੀ ਹੁੰਦੀਆਂ ਉਦੋਂ ਬੀਜਦੇ ਹੁੰਦੇ ਸੀ ਛੋਲੇ, ਮੂੰਗਫਲੀ, ਗਵਾਰਾ। ਸੋ ਇਹੋ ਜਿਹੀਆਂ ਫਸਲਾਂ ਹੁੰਦੀਆਂ ਸੀ ਉਦੋਂ। ਸੋ ਮੈਂ ਤਾਂ ਕਹਿਣਾ ਵੀ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਛੋਲੇ ਘਰੇ ਬੀਜਣੇ ਚਾਹੀਦੇ ਨੇ ਖਾਣ ਜੋਗੇ।
ਸੋ ਇਹ ਵੀ ਦੱਸਣਾ ਵੀ ਕਿੰਨੇ ਸੰਘਣੇ ਚਾਹੀਦੇ ਨੇ, ਕਿੰਨੇ ਕੁ ਸਿੱਧੇ ਚਾਹੀਦੇ ਨੇ। ਇਹ ਮੈਂ ਤਾਂ ਆਪਣੇ ਹਿਸਾਬ ਨਾਲ ਬੀਜ ਤੇ, ਤੁਸੀਂ ਦੱਸਣਾ ਵੀ ਸਿੱਧੇ ਨੇ ਜਾਂ ਸੰਘਣੇ ਨੇ, ਜਿਹੜਾ ਕਿਸੇ ਵੀਰ ਭੈਣ ਨੇ ਪਹਿਲਾਂ ਬੀਜੇ ਹੋਣ। ਸੋ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਸੋ ਦੋ ਕੁ ਕਿਲੋ ਬੀਜ ਪਾਇਆ ਸੀ, ਇੰਨੀ ਜਗ੍ਹਾ ਬੀਜੀ ਆਪਾਂ ਨੇ। ਇੱਥੋਂ ਲੈ ਕੇ ਉਹ ਵੱਟ ਤੱਕਰ ਬੀਜੀ ਆ, ਦੋ ਕਿਲੋ ਬੀਜ ਪੈ ਗਿਆ ਸੀ। ਉਸ ਦੱਸ ਦਿੰਦੇ ਵੀ ਸੁੰਡੀ ਵਗੈਰਾ ਇਹਨੂੰ ਕਾਫੀ ਪੈਂਦੀ ਆ। ਕਦੋਂ ਕਦੋਂ ਕਿਹੜੀ ਕਿਹੜੀ ਸਪਰੇਅ ਹੋਊਗੀ ਉਹ ਜੇ ਕਿਸੇ ਵੀਰ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਣਾ। ਵੀ ਕਿੰਨਾ ਕੁ ਪਾਣੀ ਲੱਗਦਾ ਉਹ ਵੀ ਦੱਸਣਾ ਜੀ। ਸੋ ਮੈਨੂੰ ਇਹਨਾਂ ਬਾਰੇ ਬਹੁਤੀ ਜਾਣਕਾਰੀ ਹੈ ਨਹੀਂ। ਉਹ ਹੁਣ ਵਿੱਚ ਜੀਰੀ ਜੰਮੀ ਹੋਈ ਆ, ਇਹਦੀ ਗੁਡਾਈ ਕਰ ਦਾਂਗੇ ਹੁਣ। ਤੇ ਇੱਧਰ ਸੂਰਜ ਦੇਵਤਾ ਵੀ ਛਿਪਣ ਤੇ ਆ ਗਏ ਨੇ। ਸੋ ਮੈਂ ਕਿਹਾ ਅੱਜ ਤੁਹਾਨੂੰ ਛੋਲਿਆਂ ਬਾਰੇ ਜਾਣਕਾਰੀ ਦੇ ਦਾਂ, ਜਿਹੜੇ ਉਸ ਦਿਨ ਆਪਾਂ ਨੇ ਬੀਜੇ ਸੀ। ਪਿਛਲੇ ਬਲੌਗਾਂ ਵਿੱਚ ਤੁਸੀਂ ਦੇਖਿਆ ਹੋਣਾ ਛੋਲੇ ਬੀਜਦੇ ਹੋਏ। ਸੋ ਅੱਜ ਜੰਮ ਆਏ ਸੀ, ਸੋ ਮੈਂ ਕਿਹਾ ਤੁਹਾਨੂੰ ਇਹਦੇ ਬਾਰੇ ਦੱਸ ਦਿਆਂ।
ਉਹ ਅੱਜ ਦਾ ਬਲੌਗ ਕਿਵੇਂ ਲੱਗਿਆ ਇਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦੇਣਾ ਜੀ। ਸੋ ਕਿਸੇ ਦਿਨ ਕੋਈ ਹੋਰ ਖੇਤੀਬਾੜੀ ਦਾ ਕੰਮ ਤੁਹਾਨੂੰ ਦਿਖਾਵਾਂਗਾ ਜੋ ਮੈਂ ਆਪਣੇ ਖੇਤਾਂ ਵਿੱਚ ਕਰਦਾ ਰਹਿੰਦਾ। ਤੇ ਆਪਾਂ ਨੇ ਇੱਕ ਨਵਾਂ ਚੈਨਲ ਬਣਾਇਆ ਜੀ, YouTube channel Punjabi culture, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਉਹਦੇ ਉੱਪਰ ਮੈਂ ਪੁਰਾਤਨ ਵਸਤਾਂ ਬਾਰੇ ਜਾਣਕਾਰੀ ਦਿੰਦਾ ਹੁੰਦਾ, ਉਹ ਚੀਜ਼ਾਂ ਆਪਾਂ ਦਿਖਾਉਂਦਾ ਹੁੰਦਾ ਪੁਰਾਣੇ ਜ਼ਮਾਨੇ ਦੀਆਂ ਤੇ ਉਹਨਾਂ ਬਾਰੇ ਜਾਣਕਾਰੀ ਵੀ ਦਿੰਦਾ ਹੁੰਦਾ। ਸੋ ਉਸ ਚੈਨਲ ਨੂੰ ਵੀ, ਪੰਜਾਬੀ ਕਲਚਰ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਕਿਸੇ ਦਿਨ ਹੋਰ ਖੇਤੀਬਾੜੀ ਦਾ ਹੋਰ ਪ੍ਰੋਗਰਾਮ ਤੁਹਾਨੂੰ ਦਿਖਾਵਾਂਗਾ ਆਉਣ ਵਾਲੇ ਕਿਸੇ ਬਲੌਗ ਵਿੱਚ। ਸੋ ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।